ਇੱਕ ਧੀ ਨੂੰ ਆਪਣੇ ਸਹੁਰੇ ਘਰ ਆਉਣ ਤੋਂ ਬਾਅਦ ਹੀ ਪਤਾ ਲੱਗਦਾ ਕਿ ਮੇਰੇ ਵਿੱਚ ਇੰਨੀਆਂ ਕਮੀਆਂ ਨੇ, ਜਦੋਂ ਕਿ ਆਪਣੇ ਪੇਕੇ ਘਰ ਦੇ ਵਿੱਚ ਤੇ ਮੈਂ ਸ਼ਹਿਜ਼ਾਦੀ ਕਹਾਉਂਦੀ ਸੀ।
ਮਨਪ੍ਰੀਤ, ਤੂੰ ਪੁੱਤ ਇੱਥੇ ਖਲੋ ਗਈ ਆਣ ਕੇ? ਮੈਂ ਤੈਨੂੰ ਉਡੀਕਣ ਡਈ ਵੀ ਮਨਜੋਤ ਨੂੰ ਆਵਾਜ਼ ਮਾਰਨ ਗਈ ਆ ਤੇ ਫੋਨ ਕਰੂਗੀ, ਆਣ ਕੇ ਗੱਲ ਕਰੂਗਾ ਮੁੰਡਾ। ਹਾਰ ਕੇ ਮੈਂ ਉਹਨਾਂ ਨੇ ਫੋਨ ਕੱਟਤਾ ਵੀ ਉਹ ਨਿੱਕਾ ਜਿਹਾ ਮੁੰਡਾ ਰੋਣ ਡਿਆ, ਕੀ ਨਾਮ ਆ ਉਹਦਾ?
ਸਿਖਰ ਤੇ ਆਦਰਸ਼ ਵਾ ਦੋਵਾਂ ਦਾ।
ਆਹੋ, ਪਤਾ ਨਹੀਂ ਕਿਹਦਾ ਲਿਆ। ਆਂਦੇ ਹੁਣ ਭੈਣ ਜੀ ਮੈਂ ਬਾਅਦ ਚ ਕਰਦੀ, ਮਨਜੋਤ ਤੇ ਆਉਣ ਨਹੀਂ ਡਿਆ। ਤੇ ਮੈਂ ਕਿਹਾ ਮੈਂ ਵੇਖ ਕੇ ਆਵਾਂ ਕਿੱਥੇ ਚਲ ਗਈ, ਸੱਦਣ ਗਈ ਨਹੀਂ ਆਈ।
ਭੂਆ ਜੀ ਕੀ ਸੱਦਣ ਕੇ ਆਉਣਾ ਸੀਗਾ, ਰਾਹ ਤੇ ਰਾਣੀ ਦੀਦੀ ਟੱਕਰ ਗਈ ਤੇ ਉਹਨੇ ਮਨਜੋਤ ਨੂੰ ਪੰਪ ਚਾੜਤਾ ਵੀ ਇਹ ਮਨਪ੍ਰੀਤ ਲੜਾਈ ਕਰਾਉਂਦੀ, ਮਨਪ੍ਰੀਤ ਲੜਾਈ ਕਰਾਉਂਦੀ।
ਕਿਉਂ?
ਮੈਂ ਤੇ ਦੁਖੀ ਹੋ ਗਈ ਭੂਆ ਜੀ।
ਹਾਏ, ਇਹ ਗੱਲ ਚੰਗੀ ਰਾਣੀ ਵਾਸਤੇ?
ਕੰਨ
ਰਾਣੀ ਤੇ ਮੇਰੇ ਨਾਲ ਚੰਗੀ ਭਲੀ ਬਾਹਰੋਂ ਆਈ ਆ ਵੀ ਚੱਲ ਭੂਆ ਜੀ ਜੇ ਤੂੰ ਕਹਿੰਦੀ ਆ ਤਾਂ ਮੈਂ ਚੱਲ ਜਾਂਦੀ, ਮੈਂ ਤਿਆਰ ਹੀ ਆ, ਕੋਈ ਗੱਲ ਨਹੀਂ ਆ।
ਭੂਆ ਜੀ ਇੰਨਾ ਵਿਆਹ ਦਾ ਚਾਅ ਸੀਗਾ ਨਾ ਮੈਨੂੰ ਵੀ ਚੱਲ ਉਹ ਤੇ ਸਾਰਾ ਟੱਬਰ ਉੱਥੇ ਜਾ ਕੇ ਬਾਹਰ ਪਰਦੇਸਾਂ 'ਚ ਬਹਿ ਗਿਆ ਵਾ ਤੇ ਇੱਥੇ ਮੇਰਾ ਘਰ ਹੋਊਗਾ ਤੇ ਮੈਂ ਰਹੂੰਗੀ। ਆਹ ਚੂੜਾ ਪਾ ਕੇ ਤੇ ਮੈਂ ਕਹਿੰਦੀ ਇੰਨੀਆਂ ਜ਼ਿੰਮੇਵਾਰੀਆਂ ਫਾਹ 'ਚ ਹੀ ਫਸ ਗਈ।
ਪੁੱਤ ਚੂੜਾ ਤੇ ਕਿਤੇ ਸੱਜਣ ਡਿਆ, ਕਿਤੇ ਫੁੱਟ ਫੁੱਟ ਪੈਣ ਡਿਆ ਵਾ, ਇੰਨੀ ਗੱਲ ਕਿਉਂ ਕਹਿੰਦੀ ਆ? ਚੂੜਾ ਤੇ ਕਿਤੇ ਇੰਨਾ ਚਿਰ ਲੋਕੀ ਹੰਡਾਉਂਦੇ ਆ ਜਿੰਨਾ ਚਿਰ ਤੱਕ ਕਿਤੇ ਰੰਗ ਨਾ ਲੱਥੇ। ਹੁਣ ਤੇ ਚੂੜੇ ਹੀ ਏਦਾਂ ਦੇ ਆ ਗਏ, ਰੰਗ ਵੀ ਨਹੀਂ ਲੱਥਦੇ, ਕੁੜੀਆਂ ਤਾਂ ਵੀ ਦੋ ਦੋ ਤਿੰਨ ਤਿੰਨ ਪਾਈ ਜਾਂਦੀਆਂ ਵਾ। ਤੇ ਤੂੰ ਕਿਉਂ ਚੂੜੇ ਦੀ ਗੱਲ ਕਰਦੀ? ਵਾਹਿਗੁਰੂ ਆਖ, ਏਦਾਂ ਨਹੀਂ ਆਖੀਦਾ ਹੁੰਦਾ।
ਅੱਜ ਕੱਲ੍ਹ ਭੂਆ ਜੀ ਚੀਜ਼ਾਂ ਦਾ ਰੰਗ ਤੇ ਪੱਕਾ ਹੋ ਗਿਆ ਵਾ, ਜਿਹੜੇ ਬੰਦੇ ਹੀ ਫਿੱਕੇ ਪੈ ਜਾਣ ਉਹਨਾਂ ਨੂੰ ਕੀ ਕਰਨਾ।
ਹੂੰ ਚੱਲ ਕੋਈ ਨੀ, ਗੁੱਸਾ ਨਾ ਕਰ ਪੁੱਤ, ਸੁਭਾਅ ਹੀ ਰਾਣੀ ਦਾ ਏਦਾਂ ਦਾ ਵਾ, ਹੁਣ ਕੀ ਕਰੀਏ ਆਪਾਂ, ਉਹਨੇ ਚਲੇ ਹੀ ਜਾਣਾ ਵਾ ਆਪਣੇ ਘਰ ਪੁੱਤ, ਚੱਲੀ ਆ।
ਚੱਲੀ ਤੇ ਹੈਗੀ, ਜਾਂਦੇ ਜਾਂਦੇ ਭੂਆ ਜੀ ਮੇਰੀ ਤੇ ਮਨਜੋਤ ਦੀ ਲੜਾਈ ਕਰਾ ਕੇ ਫਿਰ ਮੈਂ ਸਾਡਾ ਖਰਾਬ ਕਰਨ ਵਾਲੀ ਗੱਲ ਵਾ ਨਾ।
ਮੈਨੂੰ ਤੇ ਆਪ ਬੜਾ ਚਾਅ ਸੀ ਜਦੋਂ ਭੈਣ ਜੀ ਦੱਸਣ ਡਿਆ ਵੀ ਮੈਂ ਇਹਨਾਂ ਨੂੰ ਸਪਾਂਸਰ ਕੀਤੀ, ਇਹਨਾਂ ਨੇ ਆ ਜਾਣਾ ਵਾ, ਤੇ ਮੈਨੂੰ ਤੇ ਇੰਨਾ ਚਾਅ ਵੀ ਜਿੱਦਾਂ ਖਰੇ ਮੈਂ ਵੀ ਨਾਲ ਹੀ ਚੱਲ ਜਾਣਾ ਵਾ। ਆਹ ਗੱਲ ਦੱਸ ਕੇ ਤੇ ਹੁਣ ਤੂੰ ਮੈਨੂੰ ਵੀ ਟੈਨਸ਼ਨ ਪਾਤੀ।
ਭੂਆ ਜੀ ਜੇ ਘਰੋਂ ਇੱਕ ਜਣਾ ਜਾਵੇ ਤੇ ਫਿਰ ਬਾਹਾਂ ਫੜ ਫੜ ਖੜਦਾ ਹੀ ਆ ਨਾ ਕਿਸੇ ਨੂੰ।
ਉਹ ਤੇ ਹੈ ਹੀ ਆ।
ਤੇ ਮੰਨ ਲਓ ਜੇ ਮੈਂ ਮੈਂ ਚੱਲ ਗਈ, ਮੈਂ ਰਾਣੀ ਦੀਦੀ ਦੀ ਬਾਂਹ ਫੜੂੰਗੀ ਕੱਲ ਨੂੰ ਵੀ ਇਹਨੇ ਉੱਥੇ ਜਾ ਕੇ ਵੀ ਆਹੀ ਕੁਛ ਕਰਨਾ।
ਚੱਲ ਕੋਈ ਨੀ ਪੁੱਤ, ਹੁੰਦੀਆਂ ਵਾ, ਕੋਈ ਨੀ, ਹੁਣ ਵੀ ਨਾ ਤੂੰ ਦਿਲ ਤੇ ਲਾ।
ਨਹੀਂ ਤੇ ਨਨਾਣ ਭਰਜਾਈ ਭੈਣਾਂ ਬਣ ਕੇ ਵੀ ਤੇ ਰਹਿ ਹੀ ਸਕਦੀਆਂ।
ਮਾਲਕ ਤੁਹਾਡੀ ਉੱਥੇ ਜਾ ਕੇ ਸੁਣੂਗਾ ਨਾ ਤੇ ਰਾਣੀ ਨੂੰ ਸੱਦ ਲਿਓ, ਉਹ ਤੁਹਾਡਾ ਨਾਲੇ ਸ਼ਿਰਾ ਕਰਾਊਗੀ, ਨਾਲੇ ਤੁਹਾਡਾ ਪਿਆਰ ਵੱਧ ਜੂਗਾ ਬਾਹਰ ਪਰਦੇਸਾਂ ਦੇ ਵਿੱਚ ਪੁੱਤ।
ਨਾ ਭੂਆ ਜੀ ਸਿੱਧੀ ਪੱਧਰੀ ਗੱਲ ਵਾ, ਰਾਣੀ ਦੀ ਨੂੰ ਤੇ ਨਾ ਮੈਂ ਸੱਦਾਂ ਅੱਜ ਤੇ ਨਾ ਮੈਂ ਕੱਲ।
ਹਾਏ ਫਿਰ ਉਹ ਗੱਲ ਜਦੋਂ ਫਿਰ ਏਦਾਂ ਵਿਸ ਘੋਲਦੀ ਰੋਂਦੀ ਆ, ਉਦੋਂ ਫਿਰ ਮੈਨੂੰ ਵੀ ਤਰਸ ਆ ਜਾਂਦਾ ਪੁੱਤ, ਮੇਰੀ ਵੀ ਭਤੀਜੀ ਆ, ਏਦਾਂ ਨੀ ਕਰੀਦਾ ਹੁੰਦਾ। ਸੱਦਣ ਨੂੰ ਕੀ ਹੋਣ ਲੱਗਾ ਵਾ, ਚੱਲ ਉਹ ਵੀ ਬੰਦਾ ਬਾਹਰ ਵਾ ਪ੍ਰਾਹੁਣਾ ਉਹਦਾ ਮੁਖਤਿਆਰ ਸੋਂ, ਤੇ ਇਹ ਵੀ ਚੱਲ ਜੂਗੀ ਤੇ ਖਰਿਆ ਘਰ ਦੀ ਸਵਾਂਤੀ ਮੁੜ ਆਊਗੀ, ਉਹ ਵੀ ਟਾਈਮ ਪਾਸ ਕਰਨਗੇ ਚੰਗਾ ਤੇ ਉਹਨਾਂ ਦਾ ਵੀ ਜੀਅ ਲੱਗ ਜੂਗਾ।
ਭੂਆ ਜੀ ਮੈਂ ਕਿਹੜਾ ਇੱਥੋਂ ਤੁਰ ਕੇ ਚੱਲ ਗਈ ਆ, ਅਜੇ ਤੇ ਗੱਲ ਹੋਈ ਵੀ ਨਹੀਂ ਤੇ ਉਹਨੇ ਪਹਿਲਾਂ ਪਵਾੜਾ ਪਾਤਾ, ਤੇ ਮੈਂ ਹੁਣ ਕਿੱਦਾਂ ਕਹਿ ਦਾਂ ਹਾਮੀ ਭਰਦਾ ਵੀ ਇਹਨੂੰ ਮੈਂ ਖੜੂੰਗੀ ਉੱਥੇ ਨਾਲ। ਹਜੇ ਮੈਂ ਮੰਮੀ ਉਹਨਾਂ ਨੂੰ ਕੋਈ ਗੱਲ ਨਹੀਂ ਦੱਸਣ ਦੀ, ਨਹੀਂ ਤੇ ਮੇਰਾ ਰੋਜ਼ ਦਿਲ ਕਰਨ ਡਿਆ ਹੁੰਦਾ ਵੀ ਮੈਂ ਦੱਸਾਂ।
ਚੱਲ ਕੋਈ ਨੀ। ਨਹੀਂ ਪੁੱਤ ਦੱਸੀ ਵੀ ਨਾ, ਚੱਲ ਜਾਣਾ ਵਾ ਉਹਨੇ, ਹੁਣ ਹੁਣ ਕੀ ਦੱਸਣਾ ਵਾ, ਆਪਾਂ ਇੱਥੇ ਹੈਗੇ ਆ, ਕੋਈ ਗੱਲ ਨੀ, ਤੂੰ ਜੋ ਤੇਰੀ ਮੰਮੀ ਗੱਲਬਾਤ ਕਰਦੀ, ਤੁਸੀਂ ਆਪਣੇ ਕਾਗਜ਼ ਪੱਤਰ ਬਣਾਓ, ਜਿੱਥੇ ਜਾਣਾ ਉੱਥੇ ਜਾਓ। ਹੁਣ ਮੈਨੂੰ ਇਹ ਦੱਸ ਦੇ ਵੀ ਰਾਣੀ ਤਿਆਰ ਵਾ ਜਾਣ ਨੂੰ?
ਭੂਆ ਜੀ ਤਿਆਰ ਹੀ ਹੋਣੇ ਆ, ਤੁਸੀਂ ਪੁੱਛ ਲਓ, ਮੈਂ ਤਾਂ ਨਹੀਂ ਜੇ ਪੁੱਛਣਾ।
ਜੇ ਇੰਨਾ ਰੌਲਾ ਰੱਪਾ ਪੈ ਹਟਿਆ ਵਾ ਤੇ ਫਿਰ ਮੈਂ ਹੁਣ ਦੱਸ ਕੀ ਕਰਾਂ? ਮੈਂ ਤੇ ਆਪ ਫਸ ਗਈ ਸਗੋਂ। ਅਸੀਂ ਐਵੇਂ ਛੇੜ ਛੇੜ ਲਈ ਆ, ਆਪੇ ਜਾਂਦੀ ਸੀ ਜਿੱਦਾਂ ਮਰਜ਼ੀ ਕਰਦੀ ਰਹਿੰਦੀ।
ਜਾ ਕੇ ਤੇ ਪੁੱਛੋ ਤੁਸੀਂ, ਆਪੇ ਤੇ ਕਹਿਣ ਡੇ ਸੀਗੇ ਵੀ ਚਲੋ ਛੱਡ ਆਵਾਂਗੇ, ਫੁੱਫੜ ਜੀ ਵੇਖ ਲਓ ਕਿੱਥੇ ਆ, ਤੇ ਆਪੇ ਉਹ ਸਮਝਾ ਲੈਂਦੇ ਆ।
ਹੁਣ ਚੰਗਾ ਖੂਏ ਮੇਰੇ ਨਾਲ ਤਾਂ ਵੀ ਆ। ਉਹ ਤੇ ਮੂਡ ਦੀ ਹੈਗੀ ਆ, ਉਦੋਂ ਤੋਂ ਉਹਦਾ ਮੂਡ ਬਣਿਆ ਸੀ, ਆਂਦੀ ਚੰਗਾ ਚੱਲ ਜਾਂਦੀ। ਜੋਬਨ, ਕਿੱਥੇ ਚਲ ਗਈਆਂ ਘਰ ਵਾਲੀਆਂ?
ਹਾਂਜੀ ਭੂਆ ਜੀ।
ਸਾਹਮਣੇ ਕੋਈ ਵੀ ਨੀ ਦਿਖਣ ਡਿਆ।
ਉਹ ਅੰਦਰੇ ਹੋਈਆਂ ਵਾ।
ਤੇ ਤੂੰ ਕਿੱਥੋਂ ਆਇਆ ਵਾ?
ਮੈਂ ਇੱਧਰ ਰਾਹ ਤੁਰੇ ਫਿਰਦੇ ਸੀ।
ਤੇ ਫੁੱਫੜ ਤੇਰਾ ਨੀ ਵੇਖਿਆ ਕਿੱਥੇ ਆ?
ਫੁੱਫੜਾ ਮੰਗੇ ਨਾਲ ਚਲ ਗਿਆ ਇੱਧਰ ਨੂੰ।
ਹਾਂ ਹਾਏ, ਕਦੋਂ ਕਦਾ?
ਹਾਂਜੀ, ਉਹ ਹੁਣੇ ਥੋੜਾ ਟਾਈਮ ਹੋਇਆ ਜਦੋਂ ਮੈਂ ਇੱਧਰ ਨੂੰ ਆ ਗਿਆ ਤਾਂ ਉੱਧਰ ਨੂੰ ਚਲ ਗਏ।
ਲੱਲਾ ਉਹਨੂੰ ਛੱਡਣ ਜਾਣਾ ਸੀ ਉਹ ਰਾਣੀ ਨੂੰ, ਤੇ ਇਹਨੂੰ ਮੈਂ ਕਹਿਣ ਆਈ ਆ ਵੀ ਚੱਲੀਏ ਕੁੜੀ ਨੂੰ ਛੱਡ ਆਈਏ, ਤੇ ਹੁਣ ਮੈਨੂੰ ਵੇਖ ਲਾ ਸਮਝ ਨੀ ਲੱਗੀ ਕਿੱਧਰ ਨੂੰ ਚਲ ਗਿਆ, ਨਾ ਮੈਨੂੰ ਦੱਸਿਆ ਹੀ ਆ। ਤੈਨੂੰ ਤਾਂ ਨੀ ਕੋਈ ਸੁਣਾ ਦੇ ਗਿਆ?
ਨਹੀਂ, ਮੈਨੂੰ ਨੀ ਦਿੱਤਾ, ਮੈਨੂੰ ਕਹਿੰਦਾ ਬਸ ਮੈਂ ਆ ਗਿਆ ਦਸ ਮਿੰਟਾਂ 'ਚ।
ਉਹਦੇ ਤੇ ਦਸ ਮਿੰਟ ਵੀ ਦਸਾਂ ਘੰਟਿਆਂ ਵਰਗੇ ਆ ਤੇ ਹੁਣ ਇਹਨੇ ਕਿੱਥੋਂ ਮੁੜਨਾ ਸ਼ਾਮਾਂ ਤੱਕ।
ਉਹ ਚਲ।
ਮਹਾ ਉਹ ਕੁੜੀ ਤਿਆਰ ਹੋਈ ਉਹ ਰਾਣੀ ਜਾਣ ਵਾਸਤੇ, ਤੇ ਮੈਂ ਆਖਣ ਡਈ ਚੱਲ ਛੱਡ ਕੇ ਤੇ ਅਸੀਂ ਵੀ ਮੁੜਨ ਵਾਲੇ ਬਣਦੇ।
ਅੱਛਾ,
ਚੰਗੀ ਗੱਲ ਕੀਤੀ ਉਹਨੇ। ਕਿੱਥੇ ਆ ਉਹ ਘਰ ਵਾ ਕਿ ਕਿੱਥੇ ਗਈਆਂ ਵਾ?
ਇੱਥੇ ਘਰੇ ਹੁੰਦੀਆਂ ਹੋਣੀਆਂ ਵਾ।
ਹਾਏ ਹਾਏ, ਭੂਆ ਤੇ ਜੋਬਨ ਕੀ ਸਲਾਈ ਪਈ ਗੱਲਾਂ ਕਰਨ ਡੇ ਹੈਂ।
ਸਲਾਈ ਕਿਹੜੀ ਪੈਣਾ ਵਾ, ਉਦਾਂ ਹੀ ਡਏ ਹੋਣੇ ਆ। ਨਾਲੇ ਮੈਂ ਵੀ ਤੇ ਤੁਹਾਡੇ ਲਾਗੇ ਬੈਠੀ ਆ, ਮੈਨੂੰ ਕਿਹੜਾ ਸੁਣ ਡਿਆ ਵਾ, ਖਲੋਤੇ ਹੀ ਵੇਖਣ ਡਈ ਮੈਂ ਵੀ ਤੇ।
ਵੈਸੇ ਵੀ ਉਹਨਾਂ ਕਿਹੜਾ ਜੋਬਨ ਨੇ ਕਿਹੜਾ ਸੱਚ ਦੱਸਣਾ ਹੁੰਦਾ ਕੋਈ।
ਉੱਥੇ ਜਾ ਕੇ ਫਿਰ ਵੇਖ ਲੈਨੇ ਆ।
ਪਤਾ ਨੀ ਇਹਨਾਂ ਦੀਆਂ ਕਿਹੜੀਆਂ ਗੱਲਾਂ ਜੁੜੀਆਂ ਵਾ ਜਿਹੜੀਆਂ ਸਾਡੇ ਤੇ ਚੋਰੀ ਕਰਨ ਡੇ।
ਤੇ ਪੁੱਛ ਲਿਓ।
ਨਹੀਂ ਆ ਜਾਓ ਭੈਣਾ ਗਾਂ,
ਆ ਗਿਆ ਭੂਆ।
ਉੱਥੇ ਹੀ ਇੰਜ ਇੰਜ ਕਰੀ ਜਾਂਦੀਆਂ ਜੇ। ਓਦਾਂ ਤੇ ਕਿਤੇ ਰਾਹ ਡੱਕਦੀ, ਲੰਘਣ ਨੀ ਦੇਣਾ ਲੰਘਣ ਨੀ ਦੇਣਾ। ਹੁਣ ਵੇਖ ਵੇਖ ਕੇ ਮਾਰ ਦੋਵੇਂ ਭੈਣਾਂ ਗੱਲਾਂ ਕਰਨ ਡਈਆਂ ਜੇ।
ਆਜੋ ਭੂਆ ਜੀ, ਘਰੇ ਚੱਲੀਏ।
ਚੱਲ ਕੋਈ ਨੀ, ਹੁਣ ਤੇ ਮੈਂ ਆ ਜਾਊਂਗੀ, ਕੋਈ ਗੱਲ ਨੀ। ਇਹਦੀ ਗੱਲ ਕਰਦੀ ਨਹੁੰ ਰਾਣੀ ਦੀ।
ਹਾਏ ਭੂਆ ਜੀ, ਤੁਸੀਂ ਜੋਬਨ ਨਾਲ ਕੀ ਪਤਾ ਕੀ ਸਲਾਹਾਂ ਕਰਨੇ। ਮੈਂ ਕਿਹਾ ਇਹ ਤੇ ਫਿਰ ਤੁਸੀਂ ਸਾਡੇ ਗਲ ਪਾਓਗੇ, ਤਦ ਕਰਕੇ ਅਸੀਂ ਆਖਿਆ ਚਲ ਬਹਿ ਕੇ ਸੁਣ ਲ- ਪਹਿਲਾਂ ਵੇਹਨੇ ਭਲਾ ਕੀ ਗੱਲਾਂ ਕਰਦੇ।
ਭੈਣਾ ਮੇਰਾ ਵਾ ਭਤੀਆ, ਜੋ ਮਰਜ਼ੀ ਅਸੀਂ ਗੱਲਾਂ ਕਰੀਏ। ਤੁਸੀਂ ਨੀ ਦੋਵੇਂ ਭੈਣਾਂ ਗੱਲਾਂ ਕਰਦੀਆਂ? ਕਦੋਂ ਦੀ ਤੇਰੀ ਭੈਣ ਆਈ ਆ, ਤੁਸੀਂ ਕਿਤੇ ਗੱਲਾਂ ਕਰਨੋਂ ਹਟ ਜਾਂਦੀਆਂ?
ਹੇ ਆਏ ਹੈ ਭੂਆ ਜੀ, ਅਸੀਂ ਮੂੰਹ ਤੇ ਗੱਲਾਂ ਕਰਦੇ, ਪਿੱਠ ਪਿੱਛੇ ਅਸੀਂ ਕਦੇ ਗੱਲ ਨਹੀਂ ਕੀਤੀ ਕਿਸੇ ਨੂੰ।
ਤੇ ਭੂਆ ਕਿਹੜੀ ਚੁਗਲੀਆਂ ਲਾਉਂਦੀ ਆ?
ਮੈਂ ਚੁਗਲੀਆਂ ਲਾਉਣ ਡਈ ਆ? ਮੈਂ ਤੇ ਪੁੱਛਣ ਆਈ ਵੀ ਤੇਰਾ ਫੁੱਫੜ ਕਿੱਥੇ ਆ।
ਹੈਂ, ਫੁੱਫੜ ਲੱਭਣ ਨੀ ਡਿਆ?
ਆਹੋ, ਫੁੱਫੜ ਨੀ ਲੱਭਣ ਡਿਆ ਘਰ ਹੀ, ਤੇ ਮੈਂ ਵੇਖਣਾ ਹੀ ਰਾਣੀ ਨੂੰ ਜਾਣਾ ਸੀ ਛੱਡਣ।
ਫੁੱਫੜ ਗਵਾਚ ਗਿਆ ਵਿਚਾਰਾ।
ਹੈਂ, ਰਾਣੀ ਚੱਲੀ?
ਆਹੋ।
ਹੋ
ਤੁਹਾਨੂੰ ਕਾਹਦਾ ਇੰਨਾ ਚਾਅ ਚੜਨ ਡਿਆ ਏ?
ਨਹੀਂ ਭੈਣਾ, ਤੂੰ ਕੀ ਕਰਨ ਨੂੰ ਏਦਾਂ ਕਿੱਦਾਂ ਪਾਇਆ? ਇਹ ਕੀ ਗੱਲ ਹੋਈ?
ਨੀ ਮੈਂ ਕਿਹਾ ਸ਼ੁਕਰ ਆ ਰਾਣੀ ਚੱਲੀ ਆ ਤੇ।
ਹਾਏ
ਭੂਆ ਜੀ, ਦੀਦੀ ਚੱਲ ਗਏ, ਮੇਰਾ ਤੇ ਇੱਥੇ ਜੀ ਨਹੀਂ ਲੱਗਣਾ।
ਤੇ ਪੁੱਤ ਕੋਈ ਨੀ, ਤੂੰ ਵੀ ਚੱਲ ਜਾ ਨਾਲ, ਫਿਰ ਤੁਰਿਆ, ਕੋਈ ਗੱਲ ਨੀ ਦੋ ਚਾਰ ਦਿਨ।
ਹਾਏ ਹਾਏ, ਅੱਛਾ ਇਹ ਚੱਲ ਜੀ ਉੱਥੇ।
ਤੇ
ਭੂਆ ਜੀ, ਕੀ ਹੋਇਆ? ਸੁੱਖ ਹੈਗੀ ਆ?
ਹਾਂਜੀ ਹਾਂਜੀ।
ਹਾਂ ਸੁੱਖ ਵਾ, ਵਧਾਈ ਬਣੀ ਆ।
ਮੈਂ ਕਿਹਾ ਬੜੇ ਵਧੀਆ। ਕਾਹਦੀ?
ਉਹ ਮਨਪ੍ਰੀਤ ਦੀ ਮੰਮੀ ਨੇ ਭੇਜਣੀ ਆ ਨਾ, ਉਹ ਕੀ ਕਹਿੰਦੀ ਮੈਂ ਭੇਜੀ ਆ ਜਿਹੜੀ ਬਈ ਆਹੋ ਸਪਾਂਸਰ, ਇਹਨਾਂ ਚੱਲ ਜਾਣਾ ਹੁਣ ਬਾਹਰ।
ਸਪਾਂਸਰ?
ਤੇ ਮੈਂ ਸਗੋਂ ਆਖਿਆ ਮੈਂ ਭੈਣ ਜੀ ਮੈਨੂੰ ਵੀ ਲੈ ਜਾਓ, ਤੇ ਉਹ ਆਂ- ਬੜਿਆ ਵਧੀਆ ਹੋਇਆ, ਚੱਲ ਸ਼ੁਕਰ ਆ ਕਿਤੇ ਮਾਲਕ ਨੇ ਸੁਣ ਲਈ ਆ।
ਅੱਛਾ ਅੱਛਾ ਅੱਛਾ, ਚੱਲ ਆਹ ਤਾਂ ਬਹੁਤ ਵਧੀਆ ਹੋ ਗਿਆ ਨਾ। ਹਾਂਜੀ ਹਾਂਜੀ।
ਕਲਾ ਹੀ ਮੁੱਕੂਗੀ, ਹੋਰ ਨੀ ਕੁਛ ਤੇ।
ਸਹੀ ਗੱਲ ਆ, ਮੈਂ ਤਾਂ ਸ਼ੁਕਰ ਮਨਾਉਣੀ ਆ।
ਆਹੋ ਤੇ ਇਹ ਹੁਣ ਮੈਂ ਤੇਰੇ ਫੁੱਫੜ ਨੂੰ ਵੇਖਣ ਆਈ ਹਾਂ, ਰਾਣੀ ਨੂੰ ਚੱਲੀ ਛੱਡਣ।
ਅੱਛਾ ਅੱਛਾ, ਮੰਨ ਗਈ ਰਾਣੀ?
ਮੰਨ ਗਈ ਆ ਕੇ।
ਚਲੋ ਸ਼ੁਕਰ ਹੋਇਆ ਕਿਤੇ ਉਹ ਵੀ ਮੰਨੀ ਆ ਨਾ।
ਆਹੋ ਤੂੰ ਤੇ ਏਦਾਂ ਹੱਥ ਜੋੜੇ ਤੇ ਆ ਏਦਾਂ ਕਰਕੇ ਜੋੜਨ ਡਈ ਆ ਜਿਹੜੀ ਆਂਦੀ ਚੰਗਾ ਹੋਇਆ ਚੱਲੀ ਆ ਤੇ। ਹੈਂ ਤੈਨੂੰ ਕੂਣ ਦਾ ਮਾਸਾ ਪਤਾ ਨਹੀਂ ਹੈਗਾ।
ਨਹੀਂ, ਹਾਏ ਹਾਏ ਭੂਆ ਜੀ, ਅਸੀਂ ਤੇ ਸ਼ੁਕਰ ਮਨਾਇਆ ਚੱਲੀ ਆਪਣੇ ਸਹੁਰਿਆਂ ਦੇ ਘਰ ਤੇ।
ਹਾਏ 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 ਕਰਦੀ ਭੂਆ ਜੀ, ਹਾਏ ਹਾਏ ਭੂਆ ਜੀ, ਭੂਆ ਨੂੰ ਹਾਏ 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 ਕਰਕੇ ਲੈ ਲਓ।
ਭੈਣ,
ਹਾਂ ਮੰਨੇ।
ਉਹਦੇ ਗੱਲ ਸੁਣ।
ਹੂੰ।
ਮੈਨੂੰ ਦੱਸੋ ਭਲਾ ਤੁਹਾਨੂੰ ਮਨ ਮਨ ਕੀ ਆਂਦੀ ਕੀ ਹੈ?
ਮਨਪ੍ਰੀਤ ਇਹੀ ਕਹਿੰਦੀ ਆ ਕਿ ਤੂੰ ਹੁਣ ਆਪਣੇ ਚਲ ਜਾ ਸਹੁਰੇ।
ਸਹੁਰੇ?
ਹਾਂ।
ਸਿੱਧਾ ਤੁਹਾਨੂੰ ਆਂਦੀ ਹੈ?
ਮੈਨੂੰ ਕਹਿਣ ਡਈ ਸੀ, ਭੂਆ ਨੂੰ ਵੀ ਕਹਿਣ ਡਈ ਸੀ ਕਿ ਹੁਣ ਭੂਆ ਜੀ ਇਹਨੂੰ ਛੱਡ ਆਓ ਤੁਸੀਂ ਜਾ ਕੇ।
ਬਹੁਤ ਹੋਏ ਇੱਥੇ।
ਆਹ ਮੈਂ ਝੂਠ ਥੋੜੀ ਬੋਲਣਾ ਆ, ਮੈਨੂੰ ਕਿਹਾ ਆ ਤੇ ਫੇਰ ਹੀ ਮੈਂ ਤੈਨੂੰ ਕਿਹਾ ਆ।
ਹੈ ਕਿੱਥੇ ਮਨਪ੍ਰੀਤ? ਮੈਂ ਪੁੱਛਾਂ ਉਹਨੂੰ, ਮੂੰਹ ਤੇ ਕਰਾਂ।
ਆਵਾਜ਼ ਮਾਰੋ ਹਾਂ, ਇੱਥੇ ਕਿਤੇ ਹੋਣੀ ਆ ਅੰਦਰ।
ਮਨਪ੍ਰੀਤ ਦਿਖਣ ਨਹੀਂ ਦੀ ਕਿਤੇ। ਮਨਪ੍ਰੀਤ,
ਹਾਂਜੀ।
ਗੱਲ ਸੁਣੀ, ਗੱਲ ਸੁਣ ਮੇਰੀ। ਹੁਣ ਨਾ ਭੂਆ ਇੱਥੇ ਆ ਤੇ ਤੂੰ ਤੇ ਮੈਂ ਤੇ ਭੈਣ ਇੱਥੇ ਆ, ਤਿੰਨੇ ਘਰ ਦੇ ਮੈਂਬਰ ਵਾਂ ਅਸੀਂ।
ਹਾਂਜੀ।
ਦੱਸ ਤੰਗੀ ਕੀ ਹੋਈ ਭੈਣ ਤੈਨੂੰ?
ਮੈਨੂੰ ਕੀ ਤੰਗੀ ਹੋਣੀ ਆ? ਮੈਂ ਕਦੀ ਕਿਹਾ ਕਿ ਮੈਨੂੰ ਤੰਗੀ ਆ ਦੀਦੀ ਤੋਂ? ਸਗੋਂ ਦੀਦੀ ਨੂੰ ਤੰਗੀ ਆ ਮੇਰੇ ਤੋਂ ਕੋਈ।
ਮੈਨੂੰ ਕਾਹਦੀ ਤੰਗੀ ਤੇਰੇ ਤੋਂ?
ਦੀਦੀ ਮੈਨੂੰ ਨਹੀਂ ਉਹਨਾਂ ਚੰਗਾ ਸਮਝਦੇ ਜਿੰਨੇ ਘਰ ਤੋਂ ਬਾਹਰ ਦੇ ਲੋਕਾਂ ਨੂੰ ਚੰਗਾ ਸਮਝਦੇ ਆ।
ਤੇ ਤੂੰ ਵੀ ਬਾਹਰੋਂ ਲਈ ਚੁੱਕਣਾ।
ਮੈਂ ਕਿੱਥੋਂ ਬਾਹਰੋਂ ਲਈ ਆ ਚੁੱਕਣਾ? ਮੈਂ ਚੁੱਕਣਾ ਚਾਹੀ ਵੀ ਕਿਹੜੀ ਆ? ਮੈਨੂੰ ਗਲਤੀ ਤੇ ਦੱਸੋ ਮੇਰੀ ਕਿਹੜੀ ਆ।
ਫਿਰ ਗੱਲਾਂ ਕਰਦੀ ਭੈਣ ਨੂੰ।
ਮੈਂ ਕੀਤੀਆਂ ਕਿਹੜੇ ਵੇਲੇ ਆ? ਕੋਈ ਹੈਗਾ ਪ੍ਰੂਫ ਦੀਦੀ ਕੋ ਜਾਂ ਤੁਹਾਡੇ ਸਾਹਮਣੇ ਕੀਤੀ?
ਵੀ ਤੇਰਾ ਹੱਕ ਬਣਦਾ ਓਏ ਕਹਿਣ ਦਾ ਵੀ ਜਾ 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 ਸੱਜਣ।
ਉਹ ਤੇ ਇੱਕ ਨਾਰਮਲ ਗੱਲ ਵਾ ਵੀ ਜਿੱਦਾਂ ਚੱਲੇ ਆ, ਮੈਂ ਇਦਾਂ ਤਾਂ ਨਹੀਂ ਕਿਹਾ ਦੀਦੀ ਨੂੰ ਵੀ ਜਾ। ਜਿੱਦਾਂ ਘਰੇ ਹੁਣ ਭੂਆ ਜੀ ਹੋਣੀ ਇਸੇ ਕਰ ਚੱਕਰ ਦੇ ਵਿੱਚ ਆਏ ਆ ਕਿ ਦੀਦੀ ਨੇ ਜਾਣਾ ਵਾ, ਮੈਂ ਤੇ ਕਦੀ ਨਹੀਂ ਕਿਹਾ ਵੀ ਜਾ।
ਭੈਣ ਦੱਸ ਹੁਣ।
ਮੰਨੇ, ਪਿੰਦਰ ਇਹਨੂੰ ਚੁੱਕਣਾ ਦਿੰਦੀ ਆ, ਇਹ ਪਿੰਦਰ ਦੇ ਮਗਰ ਲੱਗੀ ਆ। ਪਿੰਦਰ ਤੇ ਪਹਿਲਾਂ ਵੀ ਜਦੋਂ ਤੇਰਾ ਵਿਆਹ ਨਹੀਂ ਸੀ ਹੋਇਆ ਤੇ ਉਦੋਂ ਵੀ ਮੈਨੂੰ ਕਹਿੰਦੀ ਸੀ ਤੂੰ ਚੱਲ ਜਾ, ਮੈਂ ਮੰਨੇ ਦੀ ਰੋਟੀ ਪਕਾ ਲਾਂਗੀ, ਤੇ ਕਿੰਨੀ ਕੁ ਤੈਨੂੰ ਰੋਟੀ ਪਕਾ ਕੇ ਦਿੰਦੀ ਸੀ। ਉਹਦੇ ਮਗਰ ਲੱਗੀ ਉਹ ਸ਼ਰੀਕੇ ਦੇ ਮਗਰ। ਉਹ ਹੈ ਤੇ ਤਾਏ ਦੀ ਨੂੰਹ ਆ ਨਾ, ਪਹਿਲਾਂ ਭਾਵੇਂ ਇਹਦੇ ਮਾਮੇ ਦੀ ਕੁੜੀ ਆ, ਹੁਣ ਹੈਗੀ ਤੇ ਉਹ ਸ਼ਰੀਕਣੀ ਆ ਨਾ ਇਹਦੀ। ਜਿੱਦਣ ਪੈਲੀਆਂ ਵੰਡੀਆਂ ਨਾ ਇਹਨਾਂ ਨੇ ਤੇ ਉਹਨੇ ਗਿੱਠ ਵੀ ਨਹੀਂ ਛੱਡਣੀ ਪੈਲੀ ਤੁਹਾਡੇ ਵੱਲ ਕਿ ਵੱਧ ਮੇਰੀ ਭੂਆ ਦੀ ਕੁੜੀ ਆ।
ਉਹ ਤੇ ਗੱਲ ਸਹੀ ਤੇਰੀ ਭੈਣ।
ਪਰ ਗੱਲ ਤੇ ਇੱਥੇ ਵਿਸ਼ਵਾਸ ਦੀ ਹੁੰਦੀ ਆ। ਹੁਣ ਤੁਸੀਂ ਤੇ ਮੇਰੇ ਤੇ ਵਿਸ਼ਵਾਸ ਕਰਨਾ ਹੀ ਹੈ ਨਹੀਂ, ਜੋ ਦੀਦੀ ਨੇ ਕਹਿਣਾ ਉਹੀ ਵਿਸ਼ਵਾਸ ਕਰਨਾ ਵਾ। ਤੇ ਮੈਂ ਦੀਦੀ ਪਿੰਦਰ ਦੀਆਂ ਕੋਈ ਚੁੱਕਣਾ ਨਹੀਂ ਲਈਆਂ ਤੇ ਨਾ ਹੀ ਉਹਨੇ ਮੈਨੂੰ ਦਿੱਤੀਆਂ ਵਾ, ਤੇ ਉਹ ਗੱਲ ਤੇ ਫੇਰ ਨਹੀਂ ਤੁਸੀਂ ਵਿਸ਼ਵਾਸ ਕਰਨਾ ਵੀ ਦਿੱਤੀ ਹੈ ਚੁੱਕਣਾ ਕਿ ਜਾਂ ਨਹੀਂ ਲਈ।
ਯਾਰ ਤੂੰ ਕਿੰਨੀ ਚੰਗੀ ਹੁੰਦੀ, ਤੂੰ ਇੱਕਦਮ ਹੀ ਬਦਲ ਗਈ ਆ।
ਮੁਝੇ ਤਾਂ ਬਦਲ ਤੇ ਤੁਸੀਂ ਗਏ ਆ।
ਕਿੱਥੋਂ ਬਦਲਿਆ ਮੈਂ?
ਇੰਨੀਆਂ ਜ਼ਿੰਮੇਵਾਰੀਆਂ ਮੇਰੇ ਸਿਰ ਤੇ ਪੈ ਗਈਆਂ ਵਾ ਸਾਰੀਆਂ, ਮੈਂ ਨਿਭਾਉਣ ਦੀ ਕੋਸ਼ਿਸ਼ ਕਰਨ ਡਈ ਆ, ਪਰ ਅੱਗੋਂ ਅੱਗੋਂ ਹੋਰ ਖਿਲਾਰੇ ਪਈ ਜਾਂਦੇ, ਮੈਂ ਕੀ ਕਰਾਂ ਫਿਰ ਹੁਣ?
ਭੈਣ ਨੇ ਰਹਿਣਾ ਇੱਥੇ ਹੀ।
ਵਿਆਹ ਆਹ ਕਰਕੇ ਕਰਾਇਆ ਹੁੰਦਾ ਵਾ ਵੀ ਆਹ ਸਾਰਾ ਕੁਛ ਹੋਣ ਲੱਗ ਜੇ। ਮੈਂ ਸੋਚਿਆ ਸੀਗਾ ਬੜਾ ਘੁੰਮਾਂਗੇ ਫਿਰਾਂਗੇ, ਉਹ ਤੇ ਸੁਪਨੇ ਮੇਰੇ ਪਤਾ ਹੀ ਨਹੀਂ ਲੱਗਾ ਕਿੱਥੇ ਗਏ।
ਤੇਰਾ ਕੋਈ ਹੱਕ ਨਹੀਂ ਬਣਦਾ ਕਹਿਣ ਦਾ। ਭੈਣ ਦਾ ਜਦੋਂ ਜੀ ਕਰੂ ਜਾਊਗੀ, ਜਿੰਨ ਚਿਰ ਜਾਊ ਰਹੂਗੀ ਇੱਥੇ।
ਤੇ ਮੈਂ ਕਿਹੜਾ ਕਿਹਾ ਵਾ?
ਤੇ ਸੁਪਨੇ ਇਹੀ ਥੋੜੀ ਹੁੰਦੇ ਆ ਕਿ ਘੁੰਮਣ ਵਾਸਤੇ ਹੁੰਦੇ ਆ, ਘਰ ਸਾਂਭਣ ਵਾਸਤੇ ਵੀ ਹੁੰਦੇ ਆ। ਘਰ ਤੇ ਤੂੰ ਸਾਂਭਦੀ ਨਹੀਂ ਅਜੇ ਚੰਗੀ ਤਰ੍ਹਾਂ।
ਮੈਂ ਤੇ ਸਾਂਭਦੀ ਆ, ਹੁਣ ਤੁਹਾਨੂੰ ਦਿਖਦਾ ਵਾ ਵੀ ਨਹੀਂ ਸਾਂਭਦੀ, ਹੁਣ ਮੈਂ ਕੀ ਕਰਾਂ? ਮੇਰੇ ਤੇ ਸੁਪਨੇ ਕੁਛ ਹੋਰ ਹੀਗਾ, ਹੋਰ ਹੋਰ ਗਿਆ ਇੱਥੇ।
ਜਾਂ ਤੂੰ ਆਪਣਾ ਕੰਮ ਕਰ ਤੇ ਭੈਣ ਨੇ ਰਹਿਣਾ ਇੱਥੇ ਹੀ। ਅੱਗੇ ਰਹਿੰਦੀ ਸੀ ਆਪਣੀ ਮਰਜ਼ੀ ਨਾਲ, ਹੁਣ ਰਹੂਗੀ ਮੇਰੀ ਮਰਜ਼ੀ ਨਾਲ। ਜੋ ਕਰ ਲਾ।
ਮੈਂ ਮੈਂ ਤੇ ਫਿਰ ਬਾਹਰ ਹੀ ਬੈਠੀ ਸੀ ਕਿ ਮੈਨੂੰ ਐਵੇਂ ਆਵਾਜ਼ ਮਾਰੀ, ਫਿਰ ਦੋਵੇਂ ਭੈਣ ਭਰਾ ਹੀ ਗੱਲਾਂ ਕਰ ਲੈਂਦੇ ਤੁਸੀਂ।
ਮੈਂ ਤਾਂ ਮੂੰਹ ਤੇ ਮੈਂ ਤਾਂ ਮੂੰਹ ਤੇ ਕਰਾਉਣਾ ਸੀ, ਪਰ ਤੂੰ ਤਾਂ ਗੱਲ ਤੇ ਹੁੰਦੀ ਨਹੀਂ, ਪੈਰਾਂ ਦੇ ਪਾਣੀ ਨਹੀਂ ਪੈਣ ਦਿੰਦੀ।
ਮੰਨੇ ਨੂੰ ਚੁੱਕਣਾ ਹੀ ਇਹੋ ਜਿਹੀ ਚੜੀ ਆ।
ਦੀਦੀ ਚੁੱਕਣਾ ਨਹੀਂ ਚੜੀ, ਇਹ ਅੰਨ੍ਹਾ ਵਿਸ਼ਵਾਸ ਕਰਦਾ ਵਾ ਤੁਹਾਡੇ ਤੇ, ਮੇਰਾ ਨਹੀਂ ਕੋਈ ਵੀ ਇਹਨੂੰ ਪੱਲੇ ਪੈਣਾ।
ਲੈ ਮੰਨੇ ਬਸ ਇਹਨੂੰ ਇਹੀ ਅੰਨ੍ਹਾ ਵਿਸ਼ਵਾਸ। ਕੀ ਮੈਂ ਤੈਨੂੰ ਕਹਿੰਨੀ ਆ, ਮੈਂ ਕਦੇ ਗਲਤ ਕਿਹਾ ਤੈਨੂੰ ਕੁਝ?
ਚੱਲ ਭੈਣ ਤੂੰ ਨਾ ਟੈਨਸ਼ਨ ਲੈ, ਤੂੰ ਰਹਿ ਜਿੰਨਾ ਚਿਰ ਜੀ ਕਰ ਤੇਰਾ।
ਤੂੰ ਸੰਦੀਪ ਚੱਲ ਜਾ ਦੋ ਚਾਰ ਦਿਨ ਨਾਲ ਹੀ ਰਾਣੀ ਦੇ ਫਿਰ ਤੋਂ ਰਿਹਾ, ਕੋਈ ਗੱਲ ਨਹੀਂ।
ਆਹੋ, ਇਹ ਵਾਧੂ ਚੁਆਈ ਆ, ਚਲ ਜੂਗੀ ਇੱਥੇ।
ਵਾਧੂ ਦੀ ਗੱਲ ਹੁੰਦੀ ਆ, ਆਂਦੀ ਜੇ ਮੇਰਾ ਜੀ ਨੀ ਲੱਗਣਾ ਸਹੇਲੀਆਂ ਸਹੇਲੀਆਂ ਆਪਾਂ।
ਤੇ ਨਾਲੇ ਕੁਛ ਨੀ ਹੁੰਦਾ ਅਮਰਜੀਤ, ਉਹ ਓਦਾਂ ਵੀ ਤਾਂ ਉਹ ਇਕੱਠੀਆਂ ਹੀ ਰਹਿੰਦੀਆਂ, ਘੁੰਮ ਫਿਰ ਆਊਗੀ ਇਹ ਵੀ।
ਨੀ ਭੈਣਾ, ਲੋਕਾਂ ਦੇ ਕਿਸੇ ਨੇ ਮੂੰਹ ਨੀ ਫੜਨੇ ਨਾ, ਲੋਕੀ ਬਥੇਰੀਆਂ ਗੱਲਾਂ ਕਰਦੇ ਹੁੰਦੇ ਮੁੜ ਕੇ।
ਦੱਸ।
ਭੂਆ ਜੀ ਦੀਦੀ ਘਰੇ ਹੀ ਆ ਹੁਣ?
ਗੱਲਾਂ ਕਾਹਤੋਂ ਕਰਨੀਆਂ?
ਆਹੋ ਘਰੇ ਹੀ ਆ।
ਮੈਂ ਜਾਨੀ ਆ ਫਿਰ ਉਹਨਾਂ ਵੱਲ।
ਠੀਕ ਆ, ਤੇ ਜੋਬਨ ਤੇਰਾ ਫੁੱਫੜ ਆ ਜਾਊਗਾ ਤੇ ਨਿਕਲਾ ਦੀ ਘਰ ਨੂੰ ਛੇਤੀ।
ਨਹੀਂ, ਮੈਂ ਦੱਸ ਦੂੰਗਾ।
ਆ।
ਇੱਕ ਤੇ ਆਹ ਤੁਰੀ ਰਹਿੰਦੀ ਆ ਆਪਣੇ ਘਰ, ਇਹਨੂੰ ਟਕਾਈ ਹੈ ਨਹੀਂ।
ਨਹੀਂ ਕੀ ਕਿਹਾ? ਉੱਚੀ ਵੀ ਕਹਿ ਲਓ। ਹਾਂ।
ਮੈਂ ਕੀ ਕਿਹਾ?
ਨਹੀਂ ਕਹਿਣ ਤੇ ਡਏ ਆ ਕੁਝ।
ਏਦਾਂ ਬੜਾ ਸੌਂਦਾ ਤੇ ਓਦਾਂ ਨਹੀਂ ਸਮਝ ਲੱਗਦੀ ਕਿ ਕਿਸੇ ਦੇ ਘਰ ਜਿਹੜਾ ਘੱਟ ਫੇਰਾ ਤੋਰਾ ਰੱਖੀਏ।
ਤੇ ਜੇ ਮੈਂ ਆਉਣੀ ਆ ਤੇ ਮੈਂ ਕੁਝ ਚੁੱਕ ਕੇ ਲੈ ਜਾਂਦੀ ਤੁਹਾਡੇ ਘਰੋਂ?
ਚੁੱਕਣ ਵਾਲੀ ਗੱਲ ਵਾ, ਸੁੱਖ ਚੈਨ ਤੇ ਹੈ ਨਹੀਂ ਸਾਡੇ ਘਰ ਦੇ ਵਿੱਚ।
ਮੈਂ ਰਾਣੀ ਦੀਦੀ ਕਰਕੇ ਆ ਜੰਨੀ ਆ।
ਤੇ ਰਾਣੀ ਦੀ ਦੇ ਸਾਰੇ ਪਵਾੜੇ ਆ।
ਨਹੀਂ ਉਹ ਤੁਹਾਨੂੰ ਕੀ ਕਹਿੰਦੀ ਆ?
ਨਾ ਸਾਡੇ ਘਰ ਸਿਰਫ ਤੇਰੇ ਤੇ ਰਾਣੀ ਦੀ ਦੇ ਪਵਾੜੇ ਆ।
ਨਹੀਂ ਮੇਰੇ ਕਾਹਦੇ ਪੁਆੜੇ ਆ?
ਕੀ ਪਤਾ ਤੁਹਾਡੀ ਆਪਸ ਵਿੱਚ ਇੰਨੀ ਬਣਦੀ ਇੰਨੀ ਬਣਦੀ ਆ ਤੇ ਮੈਨੂੰ ਤੇ ਤੁਸੀਂ ਮੇਰੇ ਪੈਰ ਨਹੀਂ ਲੱਗਣ ਦੇਣੀ ਆ, ਪਰ ਮੈਂ ਵੀ ਏਡੀ ਢੀਠ ਆ, ਮੈਂ ਇੱਥੇ ਲਾ ਕੇ ਦੱਸੂ ਪੈਰ ਤੁਹਾਨੂੰ।
ਨਹੀਂ ਜੇ ਤੁਹਾਡੀ ਨਹੀਂ ਬਣਦੀ ਉਹਨਾਂ ਨਾਲ ਤੇ ਇਹ ਚ ਮੇਰਾ ਕੀ ਕਸੂਰ ਆ? ਇਹ ਦਿਲ ਮਿਲਿਆਂ ਦੀ ਗੱਲ ਹੁੰਦੀ ਆ।
ਜੇ ਵਿੱਚ ਨਾ ਨਾ ਗੁਆਂਢੀ ਪੈਣ ਤੇ ਆਪਸ ਵਿੱਚ ਹੀ ਬਣੇ ਸਾਡੀ।
ਤੇ ਗਵਾਂਢੀਆਂ ਬਿਨਾਂ ਫਿਰ ਗੁਜ਼ਾਰਾ ਵੀ ਹੈ ਨਹੀਂ ਆ।
ਹਾਂ, ਚੌਥੇ ਪਿੰਡੋਂ ਆ ਕੇ ਤੇ ਗੁਆਂਢੀ ਬਣ ਗਈ ਆ।
ਨਹੀਂ ਤੇ ਪਰੇ ਨੂੰ ਮੂੰਹ ਕਰਕੇ ਜ਼ਿਆਦਾ ਗੱਲ ਆਉਂਦੀ, ਸਾਹਮਣੇ ਕਰ ਲਓ। ਹਾਂ।
ਕਰਨ ਤੇ ਡਈ ਆ।
ਕੀ ਹੋ ਗਿਆ, ਤੁਸੀਂ ਇੱਥੇ ਆਡਾ ਲਾ ਕੇ ਬਹਿ ਗਈ ਆ?
ਰਾਣੀ ਦੀਦੀ, ਮੇਰੀ ਗੱਲ ਸੁਣੋ, ਤੁਹਾਡੇ ਨਾਲ ਮੇਰਾ ਪਿਆਰ ਆ ਤਾਂ ਮੈਂ ਆ ਜੰਨੀ ਆ, ਜੇ ਨਹੀਂ ਨਾ ਜਰਿਆ ਜਾਂਦਾ ਤਾਂ ਮੈਂ ਨਹੀਂ ਆਉਂਦੀ ਫਿਰ।
ਮਨਪ੍ਰੀਤ, ਤੂੰ ਕਿਸੇ ਨੂੰ ਵੀ ਨਹੀਂ ਟਿਕਣ ਦਿੰਦੀ। ਜੇ ਉਹ ਆ ਜਾਂਦੀ ਆ ਤੇ ਉਹਦੇ ਦੁਆਲੇ ਹੋ ਜਾਂਦੀ ਆ ਤੂੰ।
ਮੈਂ ਟਿਕਣ ਤੇ ਤੁਸੀਂ ਨੀ ਮੈਨੂੰ ਦਿੰਦੀਆਂ, ਮੈਂ ਕੀ ਕੀਤਾ ਵਾ?
ਤੇ ਜੇ ਉਹ ਆ ਹੀ ਗਈ ਆ ਦੋ ਮਿੰਟ ਤੇ ਤੂੰ ਉਹਨੂੰ ਰਾਹ 'ਚ ਹੀ ਘੇਰ ਲਿਆ, ਮੇਰੇ ਤੱਕ ਵੀ ਨਹੀਂ ਆਉਣ ਦਿੱਤਾ।
ਅੰਦਰੋਂ ਤੁਸੀਂ ਬੋਲੇ ਮੇਰੇ ਦੁਆਲੇ ਤੇ ਮੈਂ ਬਾਹਰ ਆਈ ਤੇ ਅੱਗੋਂ ਇਹ ਤੁਰੀ ਆਉਣ ਡਈ, ਤੇ ਹੁਣ ਇਹ ਤੇ ਤੁਸੀਂ ਫੇਰ ਕੋਈ ਨਾ ਕੋਈ ਸਲਾਹ ਕਰ ਲੈਣੀ ਆ।
ਕਿਹੜੀ ਸਲਾਹ ਕਰ ਲੈਣੀ ਆ? ਲਾਗੇ ਬਹਿ ਕੇ ਸੁਣ ਲੈ ਕੀ ਕਰਦੇ ਆ ਅਸੀਂ।
ਆਹੋ, ਮੈਨੂੰ ਤੇ ਅੱਗੇ ਭਲਾ ਪਤਾ ਨਹੀਂ ਲੱਗਦਾ ਵੀ ਕੀ ਕੀ ਹੁੰਦਾ ਵਾ ਤੇ ਕੀ ਨਹੀਂ ਹੁੰਦਾ।
ਦੀਦੀ, ਗੱਲ ਤਾਂ ਘਰ ਦੀ ਹੋਣੀ ਆ, ਮੇਰੇ ਤੇ ਕਾਹਦਾ ਗੁੱਸਾ ਕੱਢੀ ਜਾਣ ਡੇ ਆ?
ਪਤਾ ਨਹੀਂ ਕੀ ਗੱਲ ਆ, ਸੜੀ ਰਹਿੰਦੀ ਚੌਵੀ ਘੰਟੇ, ਪਤਾ ਨਹੀਂ ਕਿਹੜੀ ਗੱਲ ਤੋਂ।
ਮੈਨੂੰ ਤਾਂ ਭੂਆ ਜੀ ਨੇ ਦੱਸਿਆ ਸੀ ਵੀ ਰਾਣੀ ਨੇ ਚੱਲ ਜਾਣਾ, ਮੈਂ ਕਿਹਾ ਚੱਲ ਮਿਲ ਕੇ ਆਉਣੀ ਆ।
ਜਾਣਾ ਤੇ ਕਿਹਦੀਆਂ ਗੱਲਾਂ।
ਕਿਉਂ, ਅੱਜ ਮੇਰੇ ਭਰਾ ਨੇ ਮੈਨੂੰ ਰੱਖ ਲਿਆ ਕਿ ਕੱਲ ਚੱਲ ਜੀ।
ਤੇ ਦੀਦੀ ਫਿਰ ਭਰਾ ਨੂੰ ਵੀ ਆਉਂਦੇ ਹੀ ਨਾ, ਐਵੇਂ ਉਹਨੂੰ ਵਿਆਹ ਕੇ ਤੇ ਫਿਰ ਮੈਨੂੰ ਫਾਹੇ ਲਾਇਆ ਜੇ, ਮੈਂ ਫਿਰ ਚਲ ਜਾਂਦੀ ਆ ਜੇ ਤੁਸੀਂ ਇੱਥੇ ਰਹਿਣਾ ਵਾ ਤੇ।
ਮੂੰਹ ਸੰਭਾਲ ਕੇ ਗੱਲ ਕਰ, ਉਹ ਮੇਰਾ ਭਰਾ ਆ।
ਹਾਏ ਰਾਣੀ ਦੀਦੀ ਕਿੰਨਾ ਬੋਲਦੀ ਆ।
ਅੱਛਾ, ਜਦੋਂ ਬੰਦਾ ਸੱਤ ਜਾਂਦਾ ਨਾ ਆਖਰਕਾਰ ਫਿਰ ਬੋਲਦਾ ਹੀ ਆ। ਮੇਰੀ ਜਗ੍ਹਾ ਤੇ ਤੂੰ ਹੁੰਦੀ ਤੇ ਤੂੰ ਵੀ ਆਹੋ ਕੁਛ ਕਰਨਾ ਸੀਗਾ। ਉੱਥੇ ਭਰਜਾਈ ਦੇ ਸਾਹਮਣੇ ਤੇ ਫੁੱਲ ਵਰਸਾਉਂਦੀ ਹੋਣੀ ਜਿਹੜੀ ਇੱਥੇ ਬੈਠੀ ਆ ਕੇ।
ਤੇ ਤੈਨੂੰ ਪਤਾ ਹੈ?
ਤੇ ਪਤਾ ਹੀ ਆ, ਜਦੋਂ ਘਰੋਂ ਆ ਜਾਣਾ ਵਾ ਤੇ ਫਿਰ ਬੋਲ ਬੁਲਾਰਾ ਹੋਇਆ ਹੋਊਗਾ ਤੇ ਫੇਰ ਹੀ
ਹਾਏ ਹਾਏ, ਮੈਂ ਜੋਬਨ ਲਾਗੇ ਕੀ ਖਲੋ ਗਈ ਜੀ ਤੇ ਇਕੱਠੀਆਂ ਹੋ ਕੇ ਰੌਲਾ ਹੀ ਪਾਤਾ, ਕੀ ਗੱਲ ਫੇਰ ਲੜਨ ਡੈ ਪਈਆਂ ਵਾ?
ਭੂਆ ਜੀ, ਇਹ ਆ ਗਈ ਮੈਨੂੰ ਮਿਲਣ, ਅੱਗੇ ਜਾਣ ਨਹੀਂ ਦਿੱਤਾ, ਇੱਥੇ ਹੀ ਰੋਕ ਕੇ ਤੇ ਲੜਨ ਲੱਗ ਪਈ ਉਹਦੇ ਨਾਲ, ਅੱਗੇ ਵੀ ਨਹੀਂ ਇਹਨੂੰ ਜਾਣ ਦਿੱਤਾ।
ਮੈਂ ਤੇ ਭੂਆ ਜੀ ਰੋਕੀ ਨਹੀਂ, ਆਪੇ ਰੁਕ ਗਈ।
ਭੂਆ ਜੀ, ਮੈਂ ਤੁਹਾਡੇ ਲਾਗੋਂ ਆਈ ਨਾ, ਮੈਂ ਕਿਹਾ ਰਾਣੀ ਦੀ ਨੂੰ ਮਿਲ ਕੇ ਆਉਣੀ ਆ, ਤੇ ਇਹ ਮੈਨੂੰ ਇੱਥੇ ਰੋਕ ਕੇ ਬਹਿ ਗਏ ਨੇ ਤੇ ਇਹ ਕਹਿੰਦੇ ਵੀ ਸਾਡੇ ਘਰ ਲੜਾਈ ਤੂੰ ਪਾਉਣੀ ਆ।
ਆਹੋ। ਤੇ ਕੀ ਆਖਿਆ ਈ ਓ ਤੂੰ?
ਭੂਆ ਜੀ, ਮੈਂ ਨਹੀਂ ਕੁਛ ਵੀ ਆਖਿਆ, ਇਹਨਾਂ ਨੂੰ ਹੀ ਪੁੱਛ ਲਓ, ਯਕੀਨ ਤੇ ਤੁਸੀਂ ਸਾਰਿਆਂ ਨੇ ਇਹਨਾਂ ਤੇ ਹੀ ਕਰਨਾ ਵਾ। ਐਵੇਂ
ਸੰਦੀਪ, ਉਹਨੇ ਤੇ ਕਦੀ ਕਿਸੇ ਨੂੰ ਮਾੜੀ ਚੰਗੀ ਨਹੀਂ ਆਖੀ ਪੁੱਤ, ਏਦਾਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਲੜਾਈਆਂ ਨਹੀਂ ਘਰਾਂ 'ਚ ਪਾਈਦੀਆਂ ਹੁੰਦੀਆਂ।
ਭੂਆ ਜੀ ਆਪਣੇ ਘਰ ਉੱਥੇ ਲੜਦੀ ਆਈ ਆ, ਹੁਣ ਇੱਥੇ ਵੀ ਆਹੋ ਕੁਛ ਕਰਨ ਦੀ ਆ।
ਆਹ ਤੇ ਤੂੰ ਉੱਥੇ ਬਾਹਰ ਹੀ ਮਿਲ ਲੈਨੀ ਹੋ ਹਾਂ ਇਹਨੂੰ ਰਾਣੀ ਨੂੰ, ਬਾਹਰ ਹੀ ਆਉਂਦੀ ਲੰਘਣਾ ਸੀਗਾ ਪੁੱਤ।
ਭੂਆ ਜੀ, ਬਾਹਰ ਕਿੱਦਾਂ ਮੈਨੂੰ ਮਿਲ ਲੈਂਦੀ? ਮੈਂ ਕਿਹੜੀ ਅੱਜ ਚੱਲੀ ਸੀ।
ਹਾਏ, ਜਾਣਾ ਨਹੀਂ ਆ?
ਨਹੀਂ, ਮੈਂ ਨਹੀਂ ਜਾਣਾ, ਮੰਨਾ ਕਹਿੰਦਾ ਚੱਲ ਕੱਲ ਚੱਲ ਜੀ।
ਚੱਲ ਕੋਈ ਨਹੀਂ, ਕੱਲ ਚੱਲ ਜੇ, ਤੂੰ ਲੜਾਈ ਨਾ ਪਾਓ ਕਿਸੇ ਗੱਲ ਦੀ।
ਭੂਆ ਜੀ, ਲੜਾਈ ਦੇ ਪਾਉਂਦੀ ਆ।
ਇਹ ਤੇ ਭੂਆ ਜੀ ਇਹੀ ਪਾਉਂਦੇ ਆ।
ਮੈਂ ਕਦੋਂ ਭੂਆ ਜੀ ਲੜਾਈ ਪਾਈ ਆ? ਜੇ ਮੇਰੀ ਅੱਜ ਮਾਂ ਹੁੰਦੀ ਤੇ ਇਹ ਗੱਲਾਂ ਮੈਨੂੰ ਅੱਜ ਸੁਣਨ ਹੀ ਨਾ ਪੈਂਦੀਆਂ।
ਸੁਣ ਲਿਆ, ਤੇਰੀ ਜ਼ਬਾਨ ਬੰਦ ਹੀ ਨਹੀਂ ਹੋਣ ਡਈ।
ਨਾ ਮੈਂ ਕੀ ਕਹਿਤਾ? ਸਾਰੇ ਗੱਲਾਂ ਕਰਨ ਡੇ ਇੱਥੇ ਤੇ ਮੇਰਾ ਤਾਂ ਤੁਸੀਂ ਜ਼ਿਆਦਾ ਹੀ ਵੱਜ ਵਜਾਈ ਜਾਣ ਡੇ ਜੇ।
ਤੂੰ ਅੱਜ ਬੋਲੀ ਜਾ ਨਹੀਂ, ਹੱਦ ਕਰ ਤੂੰ।
ਹਾਂ ਹਾਏ ਕੀ ਹਾਂ ਮਨਜੋਤ, ਤੂੰ ਚੰਗਾ ਬੰਦਾ ਵਾ।
ਹੈਂ, ਹੱਦ ਕਾਂਡੀ ਤੂੰ।
ਹਾਂ।
ਆਹ ਵੇਖ ਲਓ ਭੂਆ ਜੀ ਰਾਣੀ ਦੀ ਦੇ ਕੰਮ।